ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਜਿਹੜੀ ਅੱਜ ਮੈਂ ਤੁਹਾਨੂੰ ਇੱਕ ਗੱਲ ਸੁਣਾਉਣ ਜਾ ਰਿਹਾ ਕਿ ਤੁਹਾਡੇ ਨਾਲ ਲੂਈ ਕੰਡੇ ਖੜੇ ਹੋ ਜਾਣਗੇ। ਠੀਕ ਹੈ ਜੀ। ਇਦਾਂ ਹੀ ਇੱਕ ਬਹੁਤ ਵਧੀਆ ਇਨਸਾਨ ਸੀ, ਜਿਹੜਾ ਕਿ ਕਿਸੇ ਪਾਸੇ ਤੋਂ ਮੋਟਰਸਾਈਕਲ ਤੇ ਚੱਲ ਕੇ ਆ ਰਿਹਾ ਸੀ। ਉਹ ਕੀ ਦੇਖਦਾ ਹੈ ਕਿ ਅੱਗੇ ਕੋਈ ਬਾਹਰਲੀ ਗੱਡੀ ਪਿਕਅਪ ਕਸ਼ਮੀਰ ਚੋਂ ਅਖਰੋਟ ਭਰੇ ਹੋਏ, ਤੇ ਥੋੜੀ ਜੀ ਕਿਸੇ ਦੇ ਨਾਲ ਨਾ ਟੱਚ ਹੋ ਜਾਂਦੀ ਹੈ, ਮਤਲਬ ਮਾਮੂਲੀ ਜੀ, ਠੀਕ ਹੈ, ਉਹ ਟੱਚ ਹੋ ਜਾਂਦੀ ਹੈ ਤੇ ਉਹ ਨਾ ਝਗੜਾ ਵੱਧ ਜਾਂਦਾ। ਉਹ ਇਨਸਾਨ ਵੀ ਰੁਕਦਾ, ਰੁਕ ਕੇ ਮੱਲੋ ਮੱਲੀ ਝਗੜੇ ਦੇ ਵਿੱਚ ਵੜ ਜਾਂਦਾ ਜਾ ਕੇ। ਉਹ ਉਹਦੀ ਚਾਬੀ ਕੱਢ ਲੈਂਦੇ ਆ, ਅਸੀਂ ਥਾਣੇ ਲੈ ਜਾਣਾ, ਅਸੀਂ ਐਂ ਕਰਾਂਗੇ, ਗਾਲਾਂ ਕੱਢਦੇ ਆ। ਉਹ ਕਹਿੰਦੇ ਯਾਰ ਕਾਹਤੋਂ ਗਾਲਾਂ ਕੱਢਦੇ ਆ, ਮਾੜਾ ਜਿਹਾ ਨੁਕਸਾਨ ਆ ਤੁਹਾਡਾ ਯਾਰ, ਗਲਤੀ ਤੁਹਾਡੀ ਨਾਲ ਲੱਗੀ ਹੈ ਯਾਰ। ਉਹਨੇ ਉੱਥੇ ਪੁੱਛਿਆ ਯਾਰ ਵੀ ਕਿੰਨੇ ਕੁ ਦਾ ਨੁਕਸਾਨ ਹੋਊ। ਇੱਕ ਗੱਡੀ ਵਾਲਾ ਕਹਿੰਦਾ ਯਾਰ ਮੇਰੇ ਨਾਲ ਮਤਲਬ ਇਦਾਂ ਲੱਗੀ ਸੀ, ਇਹਦੇ ਨਾਲੋਂ ਵੱਧ ਸੀ, ਸੱਤ ਸੌ ਰੁਪਈਆ ਲੱਗਿਆ ਸੀ, ਇਹ ਤਾਂ ਘੱਟ ਹੈ। ਉਹ ਕਹਿੰਦਾ ਚੱਲ ਬਾਈ ਚਾਰ ਸੌ ਦੇ ਦੇ। ਉਹਨੇ ਚਾਰ ਸੌ ਦੇਣ ਦੀ ਕੋਸ਼ਿਸ਼ ਕਰੀ ਤਾਂ ਉਹਨਾਂ ਨਹੀਂ ਲਿਆ। ਉਹ ਕਹਿੰਦਾ ਚੱਲ ਯਾਰ ਪੰਜ ਸੌ ਦੇ ਦੇ। ਪੰਜ ਸੌ ਵੀ ਨਹੀਂ ਫੜਿਆ। ਅਖੀਰ ਚਾਬੀ ਕੱਢ ਕੇ ਕਹਿੰਦਾ ਅਸੀਂ ਆਏ। ਉਹ ਕਹਿੰਦਾ ਗੱਲ ਸੁਣ ਲੈ, ਹੁਣ ਗੱਲ ਬਾਜੂ। ਉਹਨੇ ਚਾਬੀ ਖੋਲੀ, ਜੁਰਮਾਨਾ ਸੀ। ਉਹ ਕਹਿੰਦਾ ਬਾਈ ਮੈਂ ਲਿਹਾਜ਼ ਕਰੀ ਜਾਂਦਾ, ਤੂੰ ਨਜਾਇਜ਼ ਕਰੀ ਜਾਂਦਾ ਬੰਦੇ ਨਾਲ। ਇੱਕ ਤਾਂ ਤੇਰੀ ਗਲਤੀ ਹੈ, ਇੱਕ ਤੂੰ ਉਲਟਾ ਪੈਸੇ ਮੰਗਦਾ, ਇੱਕ ਮੰਗ ਨਜਾਇਜ਼ ਰਿਹਾ ਤੇ ਫਿਰ ਥਫੜਾ ਪਰੇਟ ਹੋਊ ਹੁਣ। ਉਹ ਡਰ ਗਏ ਜੀ, ਉਹ ਲੈ ਕੇ ਪੰਜ ਸੌ ਪੱਤੇ ਲੀ ਹੋਏ। ਤੇ ਉਹ ਗੱਡੀ ਵਾਲੇ ਨੇ ਇੰਨਾ ਧੰਨਵਾਦ ਕਰਿਆ, ਉਹਨੇ ਐਡਾ ਗੱਟਾ ਅਖਰੋਟਾਂ ਦਾ ਲਾ ਕੇ ਨਾ ਉੱਤੋਂ ਕਹਿੰਦਾ ਬਾਈ ਆਹ ਲੈ ਜਾਓ। ਕਹਿੰਦਾ ਨਾ ਯਾਰ, ਫਿਰ ਸਾਡਾ ਤੇਰੇ ਪੈਸੇ ਬਚਾਇਆਂ ਦਾ ਕਮਲਿਆ ਕੀ ਫਾਇਦਾ, ਉਦੋਂ ਬਾਹਲੇ ਤਾਂ ਤੇ ਅਖਰੋਟ ਲੈ ਜਾਂਗੇ ਅਸੀਂ, ਹਨਾ। ਉਹਨੇ ਫੇਰ ਵੀ ਉਹਨਾਂ ਦੀਆਂ ਜੇਬਾਂ ਭਰਤੀਆਂ ਧੱਕੇ ਨਾਲ। ਉਹ ਕਹਿੰਦਾ ਨਹੀਂ ਯਾਰ ਚੰਗਾ ਨਹੀਂ ਲੱਗਦਾ। ਉੱਥੋਂ ਮਤਲਬ ਕਿ ਕਿਸੇ ਦੇ ਕੰਮ 'ਚ ਆਪਾਂ ਦਖਲਅੰਦਾਜ਼ੀ ਕਰਦੇ ਆ ਨਾ, ਕੰਮ ਆਉਂਦੇ ਆ ਨਾ ਕਿਸੇ ਦੇ, ਤਾਂ ਪ੍ਰਮਾਤਮਾ ਤੁਹਾਡੇ ਕੰਮ ਆਉਂਦਾ। ਅੱਗੇ ਜਾ ਕੇ ਉਹਨਾਂ ਨੂੰ ਬੰਦੇ ਪੈ ਗਏ, ਉਸ ਮੁੰਡੇ ਨੂੰ ਇੰਨਾ ਬੁਰੀ ਤਰ੍ਹਾਂ ਵੱਢਤਾ ਕਿ ਕੁਛ ਵੀ ਨਹੀਂ ਛੱਡਿਆ, ਦਿਲ ਬਾਹਰ ਕੱਢਤਾ, ਜਾਣੀ ਦਿਲ ਬਾਹਰ ਆ ਗਿਆ ਸੀ, ਇੰਨਾ ਵੱਢਤਾ, ਕੋਈ ਚੱਕੇ ਨਾ, ਸਾਰੇ ਦੇਖ ਰਹੇ ਆ।
ਭੀੜ ਦੇ ਵਿੱਚੋਂ ਇੱਕ ਇਨਸਾਨ ਬਲੈਰੋ ਗੱਡੀ ਲੈ ਕੇ ਆਉਂਦਾ ਹੈ। ਉਹ ਕੀ ਕਹਿੰਦਾ ਹੈ ਕਿ ਇਸ ਇਨਸਾਨ ਨੂੰ ਮੈਂ ਜਾਣਦਾ, ਮੇਰੀ ਗੱਡੀ 'ਚ ਪਾਓ। ਉਹ ਧੱਕੇ ਨਾਲ ਲੈ ਕੇ ਹਸਪੀਟਲ ਆ ਜਾਂਦਾ ਉਹਨੂੰ, ਕਿਉਂਕਿ ਸੱਟ ਜ਼ਿਆਦਾ ਸੀ, ਛੋਟਾ ਹਸਪੀਟਲ ਸੀ ਪਿੰਡਾਂ ਦਾ, ਉਹਨਾਂ ਨੇ ਅੱਗੇ ਰੈਫਰ ਕਰਤਾ। ਚਲੋ ਇਲਾਜ ਸ਼ੁਰੂ ਹੋਇਆ। ਉਹ ਇਨਸਾਨ ਕਹਿੰਦਾ ਕਿ ਤਿੰਨ ਚਾਰ ਦਿਨ ਪੰਜ ਦਿਨ ਲੰਘੇ ਤੇ ਮੇਰੇ ਜਿਹੜੇ ਪ੍ਰਾਣ ਆ ਉਹ ਨਿਕਲ ਗਏ, ਸਰੀਰ ਚੋਂ ਮੈਂ ਬਾਹਰ ਹੋ ਗਿਆ। ਤੇ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਆਪਣੇ ਸਰੀਰ ਦੀਆਂ ਤਿੰਨ ਲੇਰਾਂ ਜਾਂ ਸੱਤ ਪਰਤਾਂ ਕਾਹੇ ਦੀਆਂ, ਆਈਂ ਕਹਿੰਦਾ ਜਦੋਂ ਆਪਾਂ ਪਰਮਾਤਮਾ ਕੋਲੇ ਜਾਂਦੇ ਆ, ਜਿਹੜੇ ਆਪਣੇ ਸਵਾਸ ਹੈ, ਜਿਹੜੀ ਇਹ ਹਵਾ ਦਾ ਬੋਲਾ ਗੋਲਾ ਹੈ ਇੱਕ, ਇਹ ਸੱਤ ਲੋਕ ਪਾਰ ਕਰਕੇ ਜਾਂਦਾ, ਸੱਤ ਗ੍ਰਹਿ। ਉਹ ਕਹਿੰਦਾ ਅਸੀਂ ਜਾਈ ਜਾਂਦੇ ਆ, ਮੇਰੇ ਨਾਲ ਬੰਦੇ ਆ, ਮਤਲਬ ਕਿ ਕਾਲਾ ਬੂਲਾ। ਠੀਕ ਹੈ ਜੀ, ਕਾਲਾ ਬੂਲਾ ਮਤਲਬ ਹੋ ਰਿਹਾ, ਦੇਖ ਕੁਛ ਨਹੀਂ ਰਿਹਾ, ਹਨੇਰੇ ਦੇ ਵਿੱਚ ਜਾ ਰਿਹਾ ਮੈਂ। ਕਹਿੰਦਾ ਮੈਂ ਕਿਹਾ ਯਾਰ ਜਾ ਕਿੱਧਰ ਰਹੇ ਆ ਯਾਰ ਆਪਾਂ? ਉਹ ਕਹਿੰਦਾ ਬਈ ਤੂੰ ਮਰ ਚੁੱਕਿਆ, ਤੈਨੂੰ ਹੁਣ ਉੱਪਰ ਪਰਮਾਤਮਾ ਕੋਲ ਲੈ ਕੇ ਜਾ ਰਹੇ ਆ। ਕਹਿੰਦਾ ਮੈਂ ਉਹਨਾਂ ਨਾਲ ਲੜਾਈ ਕਰਦਾ ਰਾਹ 'ਚ ਵੀ ਨਹੀਂ ਮੈਂ ਨਹੀਂ ਜਾਣਾ, ਮੈਨੂੰ ਡਰ ਲੱਗਦਾ ਹਨੇਰੇ 'ਚ, ਡਰਾਉਣੇ ਡਰਾਉਣੇ ਜਾਣੀ ਰਸਤੇ ਆ ਰਹੇ ਐ, ਜਾਣੀ ਇੱਕ ਮੈਂ ਹੈ ਹਵਾ ਦਾ ਗੋਲਾ ਹੀ, ਹੋਰ ਮੈਂ ਕੁਛ ਨਹੀਂ ਉਦੋਂ ਵੱਧ। ਚਲੋ ਬਹਿਸ ਹੁੰਦਿਆਂ ਹਵਾਉਂਦਿਆਂ ਬਹਿਸ ਹੁੰਦਿਆਂ ਹਵਾਉਂਦਿਆਂ ਅਸੀਂ ਸਿਰੇ ਤੇ ਪਹੁੰਚ ਜਾਂਦੇ ਹਾਂ। ਉੱਥੇ ਜਾਣੀ ਪ੍ਰਮਾਤਮਾ ਮੇਰੇ ਕੋਲੇ ਹੈ, ਮੈਨੂੰ ਮਹਿਸੂਸ ਹੁੰਦਾ, ਪਰ ਮੈਨੂੰ ਦਿਸ ਨਹੀਂ ਰਿਹਾ। ਚੀਕਾਂ ਰੌਲੀ ਪੈ ਰਹੀ ਹੈ, ਕਾਵਾਂ ਰੌਲੀ ਪੈ ਰਹੀ ਹੈ, ਕੋਈ ਪਤਾ ਨਹੀਂ। ਕਹਿੰਦਾ ਮੈਂ ਲੱਭਦਾ ਫਿਰਦਾ ਜਾਣੀ ਵੀ ਕੋਈ ਆਪ ਦਾ ਮਿਲ ਜੇ, ਕੋਈ ਆਪ ਦਾ ਮਿਲ ਜੇ। ਚਲੋ ਦੋ ਤਿੰਨ ਮੈਂਬਰ ਮੈਨੂੰ ਮਿਲੇ ਸਾਡੇ, ਕਹਿੰਦਾ ਠੀਕ ਹੈ, ਬਾਹਲੇ ਨਹੀਂ ਮਿਲੇ। ਮੈਂ ਜਿਹੜੇ ਨਵੇਂ ਮਰੇ ਸੀ ਮੇਰੇ ਨਾਲ ਦੇ, ਮੈਂ ਉਹਨਾਂ ਦੀ ਦੇਖਭਾਲ ਕਰ ਰਿਹਾ, ਮੇਰੇ ਆੜੀ ਸੀ ਉਹ। ਕਹਿੰਦਾ ਮੈਂ ਉਹਨਾਂ ਨੂੰ ਲੱਭ ਲਈਏ ਯਾਰ, ਤੇ ਜਾਣੀ ਮੇਰਾ ਮਨ ਨਹੀਂ ਲੱਗ ਰਿਹਾ ਵੀ ਮੈਂ ਘਰੇ ਜਾਣਾ। ਮੈਂ ਰੋ ਰਿਹਾ, ਚੀਕਾਂ ਮਾਰ ਰਿਹਾ, ਮੈਂ ਆਪਦੇ ਘਰੇ ਜਾਣਾ, ਮੈਂ ਘਰੇ ਜਾਣਾ। ਕਹਿੰਦਾ ਉਹ ਕਹਿੰਦੇ ਵੀ ਘਰੇ ਨਹੀਂ ਜਾ ਸਕਦਾ, ਕੋਈ ਸਿੰਗਾਂ ਵਾਲਾ ਨਹੀਂ ਸੀ, ਕੋਈ ਕੋਈ ਨਹੀਂ ਸੀ। ਕਹਿੰਦਾ ਤੇ ਉਹੀ ਇਨਸਾਨ ਮੈਨੂੰ ਮਿਲ ਪਿਆ, ਕਹਿੰਦਾ ਜਿਹੜਾ ਮੈਨੂੰ ਹਸਪੀਟਲ ਲੈ ਕੇ ਗਿਆ ਸੀ, ਉਹ ਉੱਥੇ ਫਿਰੇ। ਉਹ ਕਹਿੰਦਾ ਕੋਈ ਫਾਇਦਾ ਨਹੀਂ ਰੋਣ ਕਰਲਾਉਣ ਦਾ, ਹੁਣ ਤੂੰ ਆ ਗਿਆ, ਕਿਤੇ ਨਹੀਂ ਜਾ ਸਕਦਾ। ਕਹਿੰਦਾ ਇੱਕ ਗੁਫਾ ਜੀ 'ਚ ਲੇਖਾ ਜੋਖਾ ਹੋ ਰਿਹਾ, ਉੱਥੇ ਚੀਕਾਂ ਵੱਜਦੀਆਂ, ਮੈਨੂੰ ਕੋਈ ਹਿਸਾਬ ਕਿਤਾਬ ਨਹੀਂ ਲੱਗ ਰਿਹਾ ਵੀ ਹੋ ਕੀ ਰਿਹਾ ਹੈ। ਕਹਿੰਦਾ ਫਿਰ ਜਿਹੜੇ ਮੇਰੇ ਮੈਂਬਰ ਮਿਲੇ ਉਹਨਾਂ ਵਿੱਚੋਂ ਇੱਕ ਮੇਰੀ ਮਾਸੀ ਸੀ। ਕਹਿੰਦਾ ਉਹਨੇ ਮੈਨੂੰ ਦੱਸਿਆ, ਉਹ ਕਹਿੰਦੀ ਵੀ ਉੱਥੇ ਲੇਖਾ ਜੋਖਾ ਹੁੰਦਾ, ਜਿਹਨੇ ਪਾਪ ਕਰੇ ਆ ਨਾ ਉੱਥੇ ਕੁੱਟ ਪੈਂਦੀ ਆ ਉਹਨਾਂ ਦੇ, ਬਹੁਤ ਭੈੜੀ ਸਜ਼ਾ ਮਿਲਦੀ ਹੈ ਇੱਥੇ। ਕਹਿੰਦਾ ਮੈਂ ਕਿਹਾ ਵੀ ਮੈਂ ਤਾਂ ਜਾਣਾ, ਘਰੇ ਜਾਣਾ ਮੈਂ ਤਾਂ। ਕਹਿੰਦੀ ਉਹ ਕਹਿੰਦੀ ਤੈਨੂੰ ਇੱਕ ਮੌਕਾ ਦਿੱਤਾ ਜਾਊਗਾ, ਤੈਨੂੰ ਘਰੇ ਭੇਜਿਆ ਜਾਊਗਾ, ਇੱਕ ਵਾਰੀ ਤੈਨੂੰ ਘਰੇ ਛੱਡ ਕੇ ਆਉਣਗੇ, ਤੈਨੂੰ ਤੂੰ ਦੇਖ ਸਕਦਾ ਘਰਦਿਆਂ ਨੂੰ, ਸਾਰਾ ਕੁਝ ਕਰ ਸਕਦਾ। ਤੇ ਉਹੀ ਗੱਲ ਕਹਿੰਦਾ ਮੈਂ ਆ ਗਿਆ। ਆ ਗਿਆ ਤਾਂ ਕਹਿੰਦਾ ਡਾਕਟਰ ਜਾਣੀ ਜਵਾਬ ਦੇਈ ਬੈਠੇ ਐ, ਬਿਰਲ ਇੱਧਰ ਬਿਰਲਾਪ ਚੱਲ ਰਿਹਾ, ਰੋ ਰਹੇ ਆ ਭਰਾ ਮੇਰੇ, ਮਾਂ ਸਾਰੇ ਹਨਾ। ਕਹਿੰਦਾ ਯਾਨੀ ਮੇਰੀ ਨਹੀਂ ਸੁਣ ਰਿਹਾ ਕੋਈ, ਮੈਂ ਉਹਨਾਂ ਨੂੰ ਕਹਿ ਰਿਹਾ ਹਲੂਣ ਹਲੂਣ ਕੇ, ਓਏ ਮੈਂ ਆ ਸੀ, ਕਿਉਂ ਚੀਕਾਂ ਮਾਰੀ ਜਾਂਦੇ ਆ ਕੰਜਰ ਦੇ, ਉਹ ਮੈਂ ਆ ਫਿਰਦਾ, ਪਰ ਮੇਰੀ ਕੋਈ ਸੁਣਦਾ ਹੀ ਨਹੀਂ ਕਹਿੰਦਾ ਉੱਥੇ। ਕਹਿੰਦਾ ਮੈਂ ਕਿਹਾ, ਉਹ ਕਹਿੰਦੇ ਆ ਜਾ ਵੀ, ਕਹਿੰਦਾ ਮੈਂ ਕਿਹਾ ਮੈਂ ਨਹੀਂ ਜਾਣਾ। ਕਹਿੰਦਾ ਪਰ ਇੱਧਰੋਂ ਧੂ ਕੇ ਲੈ ਕੇ ਗਏ, ਉਹ ਧੂ ਕੇ ਲੈ ਜਾਂਦੇ ਆ ਬਾਈ। ਕਹਿੰਦਾ ਜਿਹੜਾ ਇੱਧਰੋਂ ਆਉਂਦਾ ਨਾ ਜਦੋਂ ਘਰੇ ਮੁੜਦਾ ਕੋਈ ਵੀ ਨਹੀਂ, ਧੂ ਕੇ ਲੈ ਜਾਂਦੇ ਆ। ਧੂ ਕੇ ਲੈ ਗਏ ਮੈਨੂੰ, ਧੂ ਕੇ ਲੈ ਗਏ ਭਰਾ ਮੇਰਿਆ। ਕਹਿੰਦਾ ਤੇ ਉੱਥੇ ਹੀ ਫੇਰ ਲਿਜਾ ਸਿੱਟਿਆ ਉਹਨਾਂ ਨੇ, ਉਹੀ ਰਸਤਾ ਫੇਰ ਪਾਰ ਕਰਨਾ ਪਿਆ, ਸਾਰਾ ਕਾਲਾ ਬੂਲਾ ਰਸਤਾ, ਡਰਾਉਣੇ ਰਾਹ ਹਨਾ। ਕਹਿੰਦਾ ਜਦੋਂ ਮੈਂ ਉੱਥੇ ਚਲਿਆ ਗਿਆ ਫੇਰ ਆਉਣ ਤੋਂ ਵੀ ਡਰ ਲੱਗੇ ਵੀ ਯਾਰ ਰਸਤੇ ਬਹੁਤ ਭਿਆਨਕਰ ਹੈ, ਉਹ ਲੰਘਣੇ ਆ ਹਨਾ। ਫੇਰ ਕਹਿੰਦਾ ਦੁਚਿੱਤੀ 'ਚ ਪੈ ਗਿਆ ਮਨ ਵੀ ਕੀ ਕਰੀਏ ਯਾਰ, ਜਾਣੀ ਮੈਂ ਰੋਈ ਜਾਂਦਾ। ਕਹਿੰਦਾ ਮੇਰਾ ਉੱਕਾ ਹੀ ਦਿਲ ਨਹੀਂ ਲੱਗਦਾ, ਬੰਦੇ ਦੇ ਘਰ ਇੰਨਾ ਯਾਦ ਆਉਂਦਾ, ਇੰਨੇ ਆਪਦੇ ਯਾਦ ਆਉਂਦੇ ਆ, ਛੱਡ ਹੀ ਗੱਲ ਦੇ। ਕਹਿੰਦਾ ਉੱਪਰ ਜਾ ਕੇ ਮਰ ਕੇ ਬੰਦੇ ਨੂੰ ਇੰਨਾ ਪਰਿਵਾਰ ਯਾਦ ਆਉਂਦਾ ਆਪਦਾ। ਇਹ ਉਹਨਾਂ ਲਈ ਹੈ ਜਿਹੜੇ ਇੱਥੇ ਧਰਤੀ ਤੇ ਰਹਿ ਕੇ ਪਾਪ ਕਰਦੇ ਆ, ਧਰਤੀ ਤੇ ਰਹਿ ਕੇ ਕਿਸੇ ਦਾ ਖੂਨ ਪੀਂਦੇ ਆ, ਠੀਕ ਹੈ, ਧਰਤੀ ਤੇ ਰਹਿ ਕੇ ਸੱਚੇ ਸੁੱਚੇ ਬੰਦਿਆਂ ਨੂੰ ਗਲਤ ਸਾਬਤ ਕਰਨਾ ਚਾਹੁੰਦੇ ਆ ਜਿਹੜੇ, ਉਹਨਾਂ ਲਈ ਹੈ ਇਹ। ਭਾਈ ਉਹ ਕਹਿੰਦਾ ਅਖੀਰ ਮੇਰੀ ਵੀ ਵਾਰੀ ਆ ਗਈ, ਧਰਮਰਾਜ ਆ ਗਿਆ। ਕਹਿੰਦਾ ਮੈਂ ਕਿਹਾ ਜੀ ਮੈਂ ਜਾਣਾ, ਮੈਂ ਜਾਣਾ। ਕਹਿੰਦੇ ਇਹਨੂੰ ਇਹਦਾ ਸਰੀਰ ਦਿਖਾ ਦਿਓ। ਕਹਿੰਦਾ ਮੈਨੂੰ ਸਰੀਰ ਦਿਖਾਇਆ, ਉਹ ਕਹਿੰਦੇ ਉਹ ਪਿਆ ਵੱਢਿਆ ਟੁੱਕਿਆ, ਤੂੰ ਜਾਣਾ ਇਹਦੇ 'ਚ, ਤੈਨੂੰ ਨਵੇਂ ਥਾਂ ਭੇਜਾਂਗੇ, ਸੌ ਸਾਲ ਤੋਂ ਉੱਤੇ ਤੇਰੀ ਉਮਰ ਹੋਊਗੀ, ਘਰ ਵੇਖ ਕਿਹੜਾ ਯੂਜ਼ ਕਰਨਾ ਤੂੰ, ਤੇਰੀ ਮਰਜ਼ੀ ਦੇ ਘਰੇ ਭੇਜਾਂ। ਕਹਿੰਦਾ ਨਹੀਂ, ਮੈਂ ਕਿਹਾ ਉੱਥੇ ਹੀ ਜਾਣਾ ਮੈਂ, ਉੱਥੇ ਉਸੇ ਘਰੇ ਜਾਣਾ ਮੈਂ, ਮੇਰੇ ਘਰੇ ਭੇਜੋ ਮੈਨੂੰ। ਕਹਿੰਦਾ ਮੇਰੀਆਂ ਜਿੱਦਾਂ ਦੇ ਬਾਵਜੂਦ ਵੀ ਮੈਨੂੰ ਤੀਜੇ ਦਿਨ ਭੇਜਿਆ ਉਹਨਾਂ ਨੇ। ਇੱਧਰ ਡਾਕਟਰ ਦੇਖੋ ਵਿਧੀ ਬਣਦੀ ਹੈ, ਡਾਕਟਰ ਲਾਲਚ ਕਰਦਾ ਹੈ ਵੈਂਟੀਲੇਟਰ ਤੇ ਪਾ ਕੇ ਪੈਸੇ ਬਣਾਉਣ ਦਾ।
ਵੀ ਕੋਸ਼ਿਸ਼ ਚੱਲ ਰਹੀ ਹੈ ਜੀ, ਕੋਸ਼ਿਸ਼ ਚੱਲ ਰਹੀ ਹੈ, ਹਨਾ, ਜਾਣੀ ਪਾ ਲੈਂਦੇ ਵੈਂਟੀਲੇਟਰ ਤੇ। ਇਹਨਾਂ ਨੇ ਦੋ ਦਿਨ ਵੈਂਟੀਲੇਟਰ ਤੇ ਪਾਈ ਰੱਖਿਆ। ਜਦੋਂ ਵੇਖਿਆ ਤੀਜੇ ਦਿਨ ਮੇਰੇ 'ਚ ਸਾਹ ਆ ਗਏ, ਤਾਂ ਡਾਕਟਰ ਵੀ ਹੈਰਾਨ ਵੀ ਇਹ ਕੀ ਗੱਲ ਹੈ। ਉੱਥੇ ਮੈਂ ਕੀ ਵੇਹਣਾ, ਕਹਿੰਦਾ ਮੇਰੇ ਮੂੰਹ 'ਚ ਪੈਪ ਜਾ ਪਾਇਆ ਉਹਨਾਂ ਨੇ, ਬੋਲਿਆ ਮੈਥੋਂ ਜਾਂਦਾ ਨਹੀਂ, ਮੇਰੀਆਂ ਅੱਖਾਂ ਖੁੱਲੀਆਂ ਤੇ ਮੈਂ ਉਹ ਡਾਕਟਰ ਜਿਹੜਾ ਮੇਰਾ ਇਲਾਜ ਕਰ ਰਿਹਾ ਉਹਨੂੰ ਮੈਂ ਉੱਤੇ ਦੇਖਿਆ। ਕਹਿੰਦਾ ਮੈਂ ਕਿਹਾ ਇੱਥੇ ਕਿਵੇਂ ਫਿਰਦਾ? ਕਹਿੰਦਾ ਮੈਂ ਹੱਥ ਮਾਰਿਆ, ਕਹਿੰਦਾ ਮੈਂ ਕਿਹਾ ਗਿਆ ਇਹ, ਆਹਾ ਗਿਆ। ਕਹਿੰਦਾ ਮੇਰੀ ਕੋਈ ਨਹੀਂ ਸੁਣ ਰਿਹਾ। ਜਾਣੀ ਪਤਾ ਲੱਗਿਆ ਕਿ ਸ਼ਾਮ ਨੂੰ ਪੂਰਾ ਹੋ ਗਿਆ ਉਹ। ਮੈਂ ਨੌ ਬਰ ਨੌ ਕਹਿੰਦਾ, ਜਿਹਦਾ ਦਿਲ ਵੀ ਹੱਥ ਨਾਲ ਫੜ ਕੇ ਪਾਇਆ ਸੀ, ਠੀਕ ਹੈ, ਕਿਉਂਕਿ ਚੰਗੇ ਕਰਮ ਕੀਤੇ ਸੀ, ਉਹ ਕਿਤੇ ਨਾ ਕਿਤੇ ਪੈਰ ਅੜਾਈ ਖੜੇ ਸੀ। ਉਹ ਕਹਿੰਦਾ ਜੇ ਮੈਂ ਮੰਨ ਲਾ ਜਿੱਦ ਨਾ ਕਰਦਾ ਆਉਣ ਦੀ ਵਾਪਸ, ਤੇ ਮੈਂ ਕਿੱਡੇ ਵੀ ਤਕੜੇ ਘਰੇ ਜਨਮ ਲੈ ਸਕਦਾ ਸੀ। ਫਿਰ ਜਦੋਂ ਮੈਂ ਕਹਿੰਦਾ ਬਿਲਕੁਲ ਠੀਕ ਠਾਕ ਹੋਇਆ, ਫਿਰ ਮੈਨੂੰ ਉਹਨਾਂ ਨੇ ਪੁੱਛਿਆ ਵੀ ਤੂੰ ਡਾਕਟਰ ਨੂੰ ਕੀ ਕਹਿ ਰਿਹਾ ਸੀ? ਕਹਿੰਦਾ ਮੈਂ ਡਾਕਟਰ ਬਾਰੇ ਤੁਹਾਨੂੰ ਕਹਿ ਰਿਹਾ ਸੀ ਵੀ ਇਹ ਮਰੂਗਾ, ਵੀ ਇਹਦਾ ਮੈਂ ਉੱਤੇ ਦੇਖ ਲਿਆ। ਕਹਿੰਦੇ ਉਹ ਕਹਿੰਦੇ ਸ਼ਾਮ ਨੂੰ ਹੀ ਮਰ ਗਿਆ ਸੀ ਕੰਜਰ ਦਿਆ, ਤੈਨੂੰ ਕਿਵੇਂ ਪਤਾ? ਉਹ ਕਹਿੰਦਾ ਮੈਂ ਵੀ ਦੋ ਦਿਨ ਮਰਿਆ ਹੋਇਆ ਸੀ, ਊਂ ਹੀ ਪਾਈ ਪਈ ਡਾਕਟਰ ਤੋਂ ਰੁਪਈਏ ਬਣਾਉਣ ਨੂੰ, ਮੈਂ ਤਾਂ ਆਪ ਤੀਜੇ ਦਿਨ ਆਇਆ। ਜਾਣੀ ਬੰਦਾ ਕਹਿੰਦਾ ਇੱਕ ਹਵਾ ਦਾ ਗੋਲਾ, ਉਦੋਂ ਵੱਧ ਕੱਖ ਵੀ ਨਹੀਂ। ਉੱਤੇ ਆਏ ਫਿਰਦੇ, ਕਹਿੰਦਾ ਜਦੋਂ ਤਾਂ ਚਲੇ ਗਏ ਨਾ ਜਮਾ ਧਰਮਰਾਜ ਕੋਲੇ ਕਾਲੇ ਬੂਲੇ ਰਸਤੇ ਪਾਰ ਕਰਕੇ, ਬਿਲਕੁਲ ਸਾਫ਼ ਬੰਦੇ ਫਿਰਦੇ ਦਿਸੀ ਜਾਂਦੇ ਆ, ਜਿਵੇਂ ਆਪਦੇ ਸਰੀਰ ਨਾਲ ਲੈ ਕੇ ਆਉਂਦੇ ਆ, ਜਾਣੀ ਐਂ ਦਿਸ ਰਹੀਆਂ ਰੂਹਾਂ ਫਿਰਦੀਆਂ। ਜਾਣੀ ਹਾਂ ਕਹਿੰਦਾ ਐਂ ਦਿਸ ਰਿਹਾ ਵੀ ਆਪਾਂ ਜਿਹਦੇ ਮਰਜ਼ੀ ਵੇਚਦੀ ਲੰਘ ਜਾਂਦੇ ਆ, ਜਿਵੇਂ ਮਰਜ਼ੀ ਤੁਰੇ ਫਿਰਦੇ ਆ, ਹਨਾ। ਤੇ ਮਤਲਬ ਬੰਦੇ ਨੂੰ ਕਹਿੰਦਾ ਧਰਤੀ ਤੇ ਆਉਣਾ ਹੀ ਪੈਂਦਾ। ਧਰਮਰਾਜ ਕਹਿੰਦਾ ਤੈਨੂੰ ਭੇਜਦੇ ਆ, ਡਰਨਾ, ਤੂੰ ਜਾਣਾ ਦੱਸ ਕਿੱਥੇ ਹੈ, ਤੇਰੀ ਤਿਆਰੀ ਕਰੀ ਜਾਂਦੇ ਆ ਅਸੀਂ। ਕਹਿੰਦਾ ਮੈਂ ਕਿਹਾ ਨਹੀਂ, ਮੈਂ ਤਾਂ ਉਸੇ ਘਰੇ ਜਾਣਾ, ਤੇ ਚਾਹੇ ਮੈਂ ਕਹਿੰਦਾ ਰਾਜਾ ਬਣ ਜਾਂਦਾ ਕਿਤੋਂ ਦਾ। ਬਈ ਜਿਹੜੀਆਂ ਆਪਾਂ ਗੱਲਾਂ ਜਾਂ ਕਿਤਾਬਾਂ 'ਚ ਪੜ੍ਹਦੇ ਆਂ ਜਾਂ ਆਪਾਂ ਫਿਲਮਾਂ 'ਚ ਵੇਖਦੇ ਆਂ, ਕਿਤੇ ਨਾ ਕਿਤੇ ਉਹ ਸੱਚ ਹੁੰਦੀਆਂ, ਕਿਤੇ ਨਾ ਕਿਤੇ ਉਹ ਕਿਸੇ ਨਾਲ ਬੀਤੀਆਂ ਹੁੰਦੀਆਂ। ਬੰਦੇ ਨੂੰ ਮਰਨ ਤੋਂ ਬਾਅਦ ਦੁਬਾਰਾ ਧਰਤੀ ਤੇ ਆ ਕੇ ਆਪਣਾ ਜੀਵਨ ਯਾਦ ਰਹਿੰਦਾ।
ਜਿੰਨਾ ਚਿਰ ਬੱਚਾ ਕਹਿੰਦੇ ਬੋਲਣ ਨਹੀਂ ਲੱਗਦਾ, ਸਮਝਣ ਨਹੀਂ ਲੱਗਦਾ, ਓਨਾ ਚਿਰ ਉਹਨੂੰ ਆਪਦਾ ਪਿਛਲਾ ਜਨਮ ਦੀਂਹਦਾ ਰਹਿੰਦਾ ਵੀ ਮੇਰੇ ਪਿਛਲੇ ਮਾਂ ਪਿਓ ਕਿੱਥੇ ਆ, ਕਿਵੇਂ ਆ, ਕਿੱਧਰ ਆਇਆ ਮੈਂ। ਜਿਵੇਂ ਜਿਵੇਂ ਉਹ ਵੱਡਾ ਹੋਈ ਜਾਂਦਾ, ਉਵੇਂ ਉਵੇਂ ਉਹ ਭੁੱਲਦਾ ਜਾਂਦਾ। ਜਦੋਂ ਉਹ ਪਹਿਲਾ ਅਕਸਰ ਬੋਲਦਾ, ਨਾਲ ਹੀ ਸਾਰਾ ਕੁਝ ਭੁੱਲ ਜਾਂਦਾ, ਡਿਲੀਟ ਵੱਜ ਜਾਂਦਾ। ਉਹਦੀ ਵਿਧੀ ਆ ਦਾਤੇ ਦੀ, ਇਹ ਸਤਿਗੁਰ ਦੀ ਮੇਰੇ ਦੀ। ਪਰ ਲੇਖਾ ਜੋਖਾ ਦੇਣਾ ਪੈਂਦਾ। ਇੱਕ ਤੋਂ ਨਹੀਂ ਆਪਾਂ ਸੁਣਿਆ, ਆਪਾਂ ਬਾਹਲਿਆਂ ਤੋਂ ਸੁਣ ਲਿਆ ਇਹ। ਉਸ ਇਨਸਾਨ ਨੇ ਮੈਨੂੰ ਨਾਂ ਪਾਉਣ ਤੋਂ ਮਨਾ ਕੀਤਾ, ਪਿੰਡ ਪਾਉਣ ਤੋਂ ਮਨਾ ਕੀਤਾ, ਘਰੇ ਵੀ ਬਹਿ ਗਏ ਸੀ ਆ ਕੇ, ਪੱਲੀਆਂ ਵੀ ਵਿਛਾਤੀਆਂ ਸੀ ਲੋਕਾਂ ਨੇ। ਉਹ ਕਹਿੰਦਾ ਵੀ ਨਹੀਂ ਖਤਮ ਹੋ ਗਿਆ ਕਾਲਾ, ਨਹੀਂ ਖਤਮ ਹੋ ਗਿਆ, ਠੀਕ ਹੈ। ਪਰ ਫੇਰ ਵੀ ਉਹ ਕਹਿੰਦਾ ਆਪਾਂ ਜਿਉਂਦੇ ਧਰਤੀ ਤੇ ਵਾਪਸ ਆ ਗਏ। ਉਦੋਂ ਬਾਅਦ ਕਹਿੰਦਾ ਮੈਂ ਪ੍ਰਣ ਕਰ ਲਿਆ ਵੀ ਜਿਹੜਾ ਮਾੜਾ ਮੋਟਾ ਵੀ ਕਿਸੇ ਨੂੰ ਆਪਾਂ ਝੂਠ ਮਾਰ ਦਿੰਦੇ ਆ, ਮੈਂ ਇੱਧਰ ਗਿਆ, ਮੈਂ ਇੱਧਰ, ਉਹ ਵੀ ਬੰਦ, ਨਹੀਂ ਮਾਰਨਾ। ਜਾਂ ਕਈ ਵਾਰੀ ਆਪਾਂ ਕਿਸੇ ਨਾਲ ਮਾੜਾ ਮੋਟਾ ਠੱਗੀ ਧੋਖਾ ਕਰਦੇ ਆ, ਕਹਿੰਦਾ ਆਪਾਂ ਛੱਡਤਾ, ਕਿਸੇ ਨਾਲ ਕੋਈ ਪਾਪ ਨਹੀਂ, ਕੋਈ ਕੁਛ ਨਹੀਂ। ਸਭ ਤੋਂ ਵੱਧ ਕੁੱਟ ਪੈਂਦੀ ਹੈ ਜਿਹੜਾ ਪਰਾਈ ਇਸਤਰੀ ਨੂੰ ਤੱਕਦਾ, ਵਿਆਹੀ ਵਰੀ ਨੂੰ ਤੱਕਦਾ ਹੈ ਜਿਹੜਾ, ਤੇ ਜਿਹੜਾ ਕੁਕਰਮ ਕਰਦਾ ਜਾਂ ਉਹਦੇ ਨਾਲ ਗਲਤ ਕਰਦਾ ਜਾਂ ਉਹਦੇ ਨਾਲ ਰਿਲੇਸ਼ਨ ਬਣਾਉਂਦਾ, ਉਹਦੇ ਨਾਲ ਤਾਂ ਬਾਹਲੀ ਭੈੜੀ ਹੁੰਦੀ ਹੈ। ਕਹਿੰਦਾ ਉਹਦੀਆਂ ਚੀਕਾਂ ਹੀ ਸੁਣਦੀਆਂ ਫਿਰ ਚੰਘਿਆੜਾਂ ਉੱਥੇ ਪੂਰੇ ਤਾਂ ਸਵਰਗ 'ਚ। ਕਹਿੰਦਾ ਸਵਰਗ ਤਾਂ ਆਪਾਂ ਕਹਿ ਨਹੀਂ ਸਕਦੇ, ਜਿਵੇਂ ਕਹਿੰਦਾ ਉਹ ਕਿਸੇ ਦੀ ਜਨਾਨੀ ਸੀ, ਮਰਨ ਲੱਗੀ, ਮਰਨ ਲੱਗੀ ਭਾਈ, ਤੇ ਆਖਰੀ ਸਾਹਾਂ ਤੇ ਸੀ, ਉਹਨੇ ਆਪਦੇ ਘਰ ਵਾਲਾ ਸੱਦਿਆ। ਉਹ ਕਹਿੰਦੀ ਸੁਣਦੇ ਹੋ ਜੀ? ਉਹ ਕਹਿੰਦੀ ਮੈਂ ਚੱਲੀ। ਉਹ ਕਹਿੰਦਾ ਫੇਰ? ਕਹਿੰਦੀ ਹੁਣ ਸਵਰਗਾਂ 'ਚ ਮਿਲਾਂਗੇ, ਜਦੋਂ ਤੂੰ ਆਇਆ, ਕਹਿੰਦੀ ਉੱਥੇ ਸਵਰਗਾਂ 'ਚ ਮਿਲਾਂਗੇ। ਪਾਠ ਬਹੁਤ ਕਰਦੇ ਸੀ ਦੋਨੇ ਜੀ। ਜਦੋਂ ਉਹਦੇ ਘਰ ਵਾਲੇ ਨੂੰ ਪਤਾ ਲੱਗਿਆ ਵੀ ਇਹ ਤਾਂ ਸਵਰਗਾਂ 'ਚ ਮਿਲੂ ਮੈਨੂੰ, ਜਿਹੜਾ ਬੰਦਾ ਪਾਠ ਕਰਦਾ ਸੀ ਉਹਦੇ ਤੋਂ ਪੈਗ ਲਾ, ਬੁਰਾ ਹਾਲ, ਮਾੜੇ ਕੰਮ, ਉਹਨੇ ਕੋਈ ਜਹਾਨ ਦਾ ਮਾੜਾ ਕੰਮ ਨਹੀਂ ਛੱਡਿਆ। ਉਹਨੂੰ ਪਿੰਡ ਵਾਲੇ ਕਹਿਣ ਵੀ ਤੈਨੂੰ ਹੋ ਕੀ ਗਿਆ? ਉਹ ਕਹਿੰਦਾ ਯਾਰ ਸਵਰਗ ਨਹੀਂ ਜਾਣਾ, ਨਰਕਾਂ 'ਚ ਜਾਣਾ ਕਿ ਕਿਉਂ? ਕਹਿੰਦਾ ਉੱਥੇ ਤਾਂ ਮੂਹਰੇ ਘਰ ਵਾਲੀ ਬੈਠੀ ਆ। ਕੋਈ ਬੰਦਾ ਆਪਦੀ ਜਨਾਨੀ ਨਾਲ ਦੂਜਾ ਜਨਮ ਨਹੀਂ ਕਰਦਾ, ਕੋਈ ਬੰਦਾ ਮਰ ਕੇ ਨਹੀਂ ਕਹਿੰਦਾ ਵੀ ਇਕੱਠੇ ਰਹੀਏ। ਅਗਲੇ ਨੂੰ ਪਤਾ ਵੀ ਇਹ ਤਾਂ ਹਵਾ 'ਚ ਵੀ ਲੜਾਈ ਹੋਊ।
ਹੈਂ, ਹਵਾ 'ਚ ਵੀ ਜੇ ਮਾੜਾ ਮੋਟਾ ਬੰਦਾ ਇੱਧਰ ਉੱਧਰ ਉੱਠ ਗਿਆ ਤਾਂ ਤੂੰ ਹਾਂ ਹਾਂ ਆਇਆ ਕਿੱਥੋਂ ਆ, ਹਾਂ ਹਾਂ ਗਿਆ ਕਿੱਥੇ ਸੀ, ਕੀ ਲੈਣ ਗਿਆ ਸੀ, ਕਾਹਤੋਂ ਗਿਆ ਸੀ। ਮੈਂ ਕਹਿੰਦਾ ਯਾਰ ਬੰਦੇ ਦਾ ਨਿੰਬੂ ਵਾਂਗੂ ਨਿਚੋੜ ਦਿੰਦੀਆਂ ਯਾਰ। ਠੀਕ ਹੈ, ਕੋਈ ਬੰਦਾ ਨਹੀਂ ਚਾਹੁੰਦਾ ਲੈ। ਤੇ ਹੁਣ ਜਿਹੜੇ ਬੰਦੇ ਇੱਥੇ, ਜਿਵੇਂ ਹੁਣ ਵਿਚਾਰਾ ਕੋਈ ਬੰਦਾ ਸੀਗਾ, ਖੇਤੀਬਾੜੀ ਕਰਦਾ ਸੀ, ਉਹਨੂੰ ਕਿਸੇ ਨੇ ਸਲਾਹ ਦੇਤੀ, ਕਹਿੰਦੇ ਵੀ ਬੀਟਲ ਬੱਕਰੀਆਂ 'ਚ ਬਹੁਤ ਫਾਇਦਾ ਹੈ। ਥਾਂ ਉਹ ਖੇਤੀ ਕਿਹੜੀ ਸੀ ਉਹਦੇ ਕੋਲੇ, ਠੇਕੇ ਤੇ ਲੈ ਕੇ ਕਰਦਾ ਸੀਗਾ, ਆਪਦੀਆਂ ਤਾਂ ਉਹਦੇ ਕੋਲੇ ਡੇਢ ਕੁ ਕਨਾਲ ਸੀ। ਉਹਦੀ ਉਹ ਡੇਢ ਦੋ ਕਨਾਲ ਭਲੇ ਵੇਲੇ 'ਚ ਸਸਤੀ ਸੀ, ਵਿਕਾਤੀ। ਠੀਕ ਹੈ, ਵਿਕ ਗਈ ਵਿਚਾਰੇ ਦੀ। ਤੇ ਛੇ ਸੱਤ ਬੱਕਰੀਆਂ ਲਿਆਇਆ ਉਹ ਕਮਲਾ, ਛੇ ਸੱਤ ਬੱਕਰੀਆਂ ਲਿਆਇਆ ਤੇ ਦੋ ਬੱਕਰੇ ਲਿਆਇਆ, ਚੱਲ ਪੰਜ ਬੱਕਰੀਆਂ ਲਿਆਇਆ ਤੇ ਚਾਰਨ ਲੱਗ ਗਿਆ, ਚਾਰਨ ਲੱਗ ਗਿਆ, ਚਾਰ ਦਾ ਚਾਰ ਦਾ। ਤੇ ਹੁਣ ਬੱਕਰੀਆਂ ਨਾਲ ਬੱਕਰੀਆਂ ਨੂੰ ਰਲਾਉਣਾ, ਹੁਣ ਪੰਜਾਂ ਨੂੰ ਲੈ ਸੱਤਾਂ ਨੂੰ ਲੈ ਕੇ ਕਿੱਧਰ ਕੱਲਾ ਭਟਕਦਾ ਫਿਰੇ, ਵੀ ਕੋਈ ਭੇੜੀਆ ਆ ਗਿਆ, ਕੋਈ ਹੋਰ ਨਹਿਰਾਂ ਤੇ ਕੋਈ ਹੋਰ ਜਾਨਵਰ ਆ ਗਿਆ ਖਾਜੂ। ਤੇ ਉਹਨੇ ਭਾਈ ਮਾਈ ਵੀ ਸਿੱਖ ਦੇ ਇੱਜੜ ਦੇ ਨਾਲ ਇੱਜੜ ਲਾ ਲਿਆ ਆਪਦਾ ਬੱਕਰੀਆਂ। ਉਹਦੀ ਨਾਲ ਬੇਟੀ ਜਾਂਦੀ ਸੀ, ਉਹਨੇ ਉਹ ਛੇੜਤੀ, ਉਹਨਾਂ ਨੇ ਸਿੱਟ ਲਿਆ। ਨਾਲੇ ਤਾਂ ਉੱਥੇ ਦਰੂਪੜਿਆ ਲੋੜਿਆਂ ਦਾ, ਨਾਲੇ ਥਾਣੇ ਰਿਪੋਰਟ ਦੇਤੀ ਉਹਨਾਂ ਨੇ। ਫੇਰ ਥਾਣੇ ਵਾਲਿਆਂ ਨੇ ਢਾਹ ਲਿਆ। ਉਹ ਇੰਨਾ ਮਾਂਜਿਆ ਥਾਣੇ ਵਾਲਿਆਂ ਨੇ, ਉਹ ਕਹਿੰਦਾ ਡਰਦੇ ਨੇ। ਉਹਨੇ ਕਹਿੰਦਾ ਬੱਕਰੀਆਂ ਵਾਲੇ ਨੂੰ, ਕਹਿੰਦਾ ਖਹਿੜਾ ਛੱਡ, ਕਿਵੇਂ ਛੱਡੇਗਾ? ਉਹ ਕਹਿੰਦਾ ਇੰਨੇ ਰੁਪਈਏ ਲਊ। ਪੰਜ ਬੱਕਰੀਆਂ ਲੈ ਗਏ ਉਹ, ਰਹਿ ਗਈਆਂ ਦੋ, ਬੱਕਰਾ ਤੇ ਬੱਕਰੀ। ਉਹ ਕਹਿੰਦਾ ਹੁਣ ਜਨਾਬ ਹੁਕਮ। ਉਹ ਕਹਿੰਦੇ ਆ ਸਾਡੀਆਂ। ਉਹ ਕਹਿੰਦਾ ਰੱਖ ਲਓ ਜੀ। ਕਹਿੰਦੇ ਨਾ, ਵੇਚ ਕੇ ਆ ਬੱਕਰਾ, ਆਈਂ ਦੇ ਦੇ ਚਾਰ ਪਾ ਲਾਂਗੇ, ਬੱਕਰੀ ਵੇਚ ਕੇ ਆ। ਉਹ ਕਹਿੰਦਾ ਜੀ ਹੁਣੇ ਜਾਨਾ। ਉਹ ਕਹਿੰਦਾ ਹੈਂ, ਸਾਡਾ ਬੰਦਾ ਜਾਊਗਾ ਨਾਲ, ਜਾਈਂ ਸੰਤਰੀ। ਕਹਿੰਦੇ ਨਾਲ ਜਾ ਇਹਦੇ ਝਟਕਈ ਕੋਲੇ। ਉਹਨੇ ਜਿੰਨੇ ਫੜੇ ਖੱਬੀ ਜੇਬ ਚ ਪਾ ਲਿਆ, ਨਾਲ ਹੀ ਉਹਨੂੰ ਤੋਰੀ ਆਇਆ। ਜਦੋਂ ਲਿਆ ਕੇ ਪੈਸੇ ਫੜਾ ਤੇ ਉਧਰੋਂ ਬੱਕਰੇ ਦੀ ਮਿੱਠੀ ਲਈ ਆ, ਚੰਗਾ ਪੁੱਤ, ਕਹਿੰਦਾ ਲਵ ਜੂ, ਕਹਿੰਦਾ ਇੱਥੋਂ ਤੱਕ ਹੀ ਸਾਥ ਸੀ ਤੁਹਾਡੇ ਨਾਲ ਮੇਰਾ। ਠੀਕ ਹੈ। ਉਹ ਕਹਿੰਦਾ ਹੁਣ ਹੁਕਮ ਜਨਾਬ। ਉਹ ਕਹਿੰਦੇ ਹੁਣ ਜਾ। ਉਹ ਕਹਿੰਦਾ ਗੱਲ ਸੁਣ, ਕਹਿੰਦਾ ਹਾਂ। ਕਹਿੰਦਾ ਢਾਂਗੀ ਜੀ ਦੇ ਜਾ, ਇਹ ਹੁਣ ਚਿੱਤਰਾਂ ਚ ਲੈਣੀ। ਕਹਿੰਦਾ ਰਹਿ ਤਾਂ ਕੋਈ ਗਿਆ ਨਹੀਂ ਤੇਰੇ ਕੋਲੇ, ਰੱਖ ਲਓ। ਕਹਿੰਦਾ ਜਨਾਬ ਤੁੱਕੇ ਲਾਉਣ ਦੇ ਕੰਮ ਆਇਆ ਕਰੂ। ਹੈਂ, ਉਹ ਕਹਿੰਦਾ ਵੀ ਮਾੜੇ ਬੰਦੇ ਦਾ ਤਾਂ ਐ ਹੋ ਜਾਂਦੀ ਹੈ, ਪਰ ਉਹ ਜੇ ਬੰਦਿਆਂ ਨੂੰ ਭਰਨਾ ਪੈਣਾ, ਦੇਣੀਆਂ ਹੋਣਗੀਆਂ, ਕਿਹੜੇ ਹਿਸਾਬ ਨਾਲ ਦੇ ਲੈਣ?
ਤੇ ਆਮ ਆਪਾਂ ਅੱਗੇ ਵੀ ਸੁਣਦੇ ਆਂ, ਪੁਰਾਣੇ ਬਜ਼ੁਰਗਾਂ ਤੋਂ ਵੀ ਸੁਣਦੇ ਆਏ ਆ, ਜਿਹੜਾ ਸਤਯੁਗ ਸੀ ਨਾ, ਸਤਯੁਗ ਦੇ ਵਿੱਚ ਜਦੋਂ ਬੰਦਾ ਮਰ ਜਾਂਦਾ ਸੀ, ਜਿੱਥੇ ਉਹਨੂੰ ਨਵਾਇਆ ਜਾਂਦਾ ਸੀਗਾ, ਹੁਣ ਤਾਂ ਮਤਲਬ ਕਿ ਫੱਟੇ ਤੇ ਪਾ ਕੇ ਨਵਾਉਂਦੇ ਆ, ਕਿ ਬਿਠਾ ਕੇ ਨਵਾਉਂਦੇ ਹੁੰਦੇ ਸੀ। ਪੀੜੇ ਜਿਹੇ ਤੇ ਫੱਟਾ ਜਿਹਾ ਹੁੰਦਾ ਸੀ, ਉਹ ਤੇ ਬਿਠਾ ਲੈਂਦੇ ਸੀ। ਜਿੱਥੇ ਉਹਨੂੰ ਨਵਾਇਆ ਜਾਂਦਾ ਸੀ, ਉੱਥੇ ਮਤਲਬ ਕਿ ਜਿਹੜਾ ਰਾਖ ਖਿਲਾਰ ਦਿੱਤੀ ਜਾਂਦੀ ਸੀ, ਠੀਕ ਹੈ, ਰਾਖ ਖਿਲਾਰ ਕੇ ਉੱਤੇ ਬੱਠਲ ਮੂਧਾ ਮਾਰ ਦਿੱਤਾ ਜਾਂਦਾ ਸੀ। ਸੁਬਾਹ ਉਹ ਬੱਠਲ ਚੱਕਿਆ ਜਾਂਦਾ ਸੀ, ਬੰਦਾ ਕਿਹੜੀ ਜੂਨੀ 'ਚ ਗਿਆ ਉਹ ਪੈੜ ਬਣ ਜਾਂਦੀ ਸੀ। ਉਹਨੂੰ ਕਹਿੰਦੇ ਸੀ ਸਤਯੁਗ, ਕਿ ਆਪ ਦੀ ਆਪ ਹੀ ਖੋਜ ਕਰ ਲੈਂਦੇ ਸੀ। ਤੇ ਹੁਣ ਹੈ ਇਹ ਗੱਲਾਂ ਨਹੀਂ। ਜਦੋਂ ਕਤਲ ਹੋਣਾ ਹੁੰਦਾ ਸੀ, ਕਤਲ ਹੋਣ ਤੋਂ ਪਹਿਲਾਂ ਦੋ ਦਿਨ ਗਹਿਰ ਚੜ੍ਹ ਜਾਂਦੀ ਸੀ ਚਾਰ ਚੁਫੇਰੇ, ਅਸਮਾਨ ਲਾਲ ਹੋ ਜਾਂਦਾ ਸੀ। ਉਦੋਂ ਅਨੁਮਾਨ ਲਾਉਣਾ, ਲੋਕਾਂ ਨੇ ਕਹਿਣਾ ਕਹਿਰ ਵਾਪਰੂਗਾ, ਗਹਿਰ ਚੜ੍ਹ ਗਈ, ਕਤਲ ਹੋਊਗਾ। ਤੇ ਕਤਲ ਹੀ ਹੁੰਦਾ ਸੀ ਉਸ ਏਰੀਏ ਦੇ ਵਿੱਚ ਕੋਈ ਵੀਹ ਤੀਹ ਕਿਲੋਮੀਟਰ, ਚਾਲੀ ਕਿਲੋਮੀਟਰ ਚ। ਤੇ ਚਾਲੀ ਪੰਜਾਹ ਕਿਲੋਮੀਟਰ ਚ ਆਮ ਗੱਲ ਸੀ, ਨਾਲੇ ਮੋਬਾਈਲ ਨਹੀਂ ਹੁੰਦੇ ਸੀ, ਅੱਗ ਵਾਂਗੂ ਗੱਲ ਫੈਲ ਜਾਂਦੀ, ਫਲਾਨੇ ਪਿੰਡ ਕਤਲ ਹੋ ਗਿਆ ਓਏ, ਫਲਾਨੇ ਥਾਂ ਕਤਲ ਹੋ ਗਿਆ ਓਏ, ਫਲਾਨੇ ਸ਼ਹਿਰ ਚ ਹੋ ਗਿਆ ਓਏ। ਪੰਜਾਹ ਕਿਲੋਮੀਟਰ ਤੱਕ ਗੱਲ ਅੱਗ ਵਾਂਗੂ ਫੈਲ ਜਾਂਦੀ ਸੀ, ਦੋ ਸੌ ਕਿਲੋਮੀਟਰ ਦੇ ਦਾਇਰੇ 'ਚ ਚਾਰ ਚੁਫੇਰਿਓਂ। ਇੰਨਾ ਮਤਲਬ ਕਿ ਸਤਯੁਗ ਦੇ ਵਿੱਚ ਇਹੋ ਜਿਹਾ ਕੁਛ ਹੁੰਦਾ ਸੀ, ਇੰਨੀਆਂ ਨਿਸ਼ਾਨੀਆਂ ਹੁੰਦੀਆਂ ਸੀ। ਇਹ ਸਤਯੁਗ ਦੀ ਦੇਣ ਹੈ, ਬਿੱਲੀ ਰਸਤਾ ਕੱਟ ਗਈ, ਠੀਕ ਹੈ ਨਾ, ਇਹ ਹੁਣ ਨਹੀਂ ਸਿੱਕ ਵੱਜੀ, ਇਹ ਉਦੋਂ ਦੇ ਜਿਹੜੇ ਬਣਾਏ ਵੇ ਤਰੀਕੇ ਆ ਲੋਕਾਂ ਦੇ, ਬਜ਼ੁਰਗਾਂ ਦੇ। ਤੇ ਜੇ ਉਹ ਇਹ ਗੱਲ ਤੇ ਪਹਿਰਾ ਦਿੰਦੇ ਸੀ ਤੇ ਹੁੰਦਾ ਵੀ ਸੱਚ ਹੀ ਸੀ। ਹੁਣ ਆਪਾਂ ਕਹਿ ਦਿੰਦੇ ਵੀ ਵਹਿਮਾਂ 'ਚ ਪੈ ਗਏ, ਐਂ ਪੈ ਗਏ, ਹਨਾ। ਹੁਣ ਕਈ ਬਾਣੀ ਨੂੰ ਵੀ ਨਿੰਦੀ ਜਾਂਦੇ ਆ। ਹੁਣ ਬਾਬਾ ਦੀਪ ਸਿੰਘ ਆ, ਉਹਨਾਂ ਦੀ ਭਗਤੀ ਆ, ਬਹੁਤ ਜ਼ਿਆਦਾ ਸ਼ਕਤੀ ਆ ਉਹਦੇ ਵਿੱਚ, ਦੁਨੀਆ ਨੂੰ ਮੰਨਦੀ ਆ ਤੇ ਮੰਨਣਾ ਪਊਗਾ। ਉਹਨਾਂ ਨੇ ਕਿਹਾ ਭਗਤੀ ਮੇ ਸ਼ਕਤੀ, ਪੁਰਜਾ ਪੁਰਜਾ ਕੱਟ ਮਰਹਿ ਕਬੂ ਨਾ ਸਾਡਾ ਖੇਤ, ਠੀਕ ਹੈ। ਤੇ ਕਈ ਬੰਦੇ ਉਹਨਾਂ ਤੇ ਵੀ ਉਂਗਲ ਚੁੱਕੀ ਜਾਂਦੇ ਆ। ਇੱਕ ਸਾਡੇ ਖਾਲਸਾ ਜੀ ਨੇ ਪਾਇਆ, ਕਹਿੰਦਾ ਚੁਪਹਿਰਾ ਸਾਹਿਬ 'ਚ ਤੁਸੀਂ ਕਿਉਂ ਸ਼ਕਤੀ ਮੰਨਦੇ ਆ? ਕਿਉਂਕਿ ਉਹ ਬਾਣੀ ਹੈ।
ਕਹਿੰਦਾ ਜਿਹੜੇ ਭੈਣ ਭਰਾ ਚੁਪਹਿਰਾ ਸਾਹਿਬ ਕੱਟ ਕੇ ਆਉਂਦੇ ਆ, ਇੰਨਾ ਵਿਸ਼ਵਾਸ ਕਰਦੇ ਆ, ਉਹ ਸਿੰਘਾਂ ਬਾਰੇ ਕਹਿਣ ਵੀ ਰਿਹਾ ਹੋਣਗੇ। ਭਾਈ ਸਾਹਿਬ, ਤੁਸੀਂ ਵੀ ਬਾਣੀ ਪੜ੍ਹ ਸਕਦੇ ਹੋ, ਤੁਸੀਂ ਵੀ ਕਹਿ ਸਕਦੇ ਹੋ ਕਿ ਰਿਹਾ ਹੋਣਗੇ। ਤੁਸੀਂ ਬਾਣੀ ਤੇ ਯਕੀਨ ਕਰੋ। ਸਾਡੇ ਨਾਲੋਂ ਤਾਂ ਕਿਤੇ ਦਸ ਗੁਣਾ ਵੀਹ ਗੁਣਾ ਜ਼ਿਆਦੇ ਬਾਣੀ ਉਹ ਇਨਸਾਨ ਪੜ੍ਹਦੇ ਆ ਜਿਹੜੇ ਅੰਦਰ ਬੈਠੇ ਆ, ਜਿਨ੍ਹਾਂ ਨੂੰ ਤੁਸੀਂ ਰਿਹਾਈ ਲਈ ਕਹਿੰਦੇ ਆ। ਉਹ ਕੋਈ ਆਮ ਰੂਹਾਂ ਨਹੀਂ ਹੈ ਜਿਹੜੀਆਂ ਅੰਦਰ ਬੈਠੀਆਂ। ਜੇ ਤੁਸੀਂ ਕਹੋ ਬਲਵੰਤ ਰਾਜੋਆਣਾ, ਭਾਈ ਜਗਤਾਰ ਸਿੰਘ ਹਵਾਰਾ, ਤਾਰਾ ਭਿਉਰਾ, ਇਹ ਕੋਈ ਆਮ ਚੀਜ਼ਾਂ ਨਾ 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 ਨਾ। ਉਹ ਰੂਹਾਂ ਬਹੁਤ ਉੱਚੀਆਂ ਰੂਹਾਂ, ਉਹਨਾਂ ਦਾ ਮੇਲ ਸਿੱਧਾ ਪਰਮਾਤਮਾ ਨਾਲ ਹੈ। ਉਹਨਾਂ ਤੋਂ ਵੱਧ ਬਾਣੀ ਕੋਈ ਨਹੀਂ ਪੜ੍ਹਦਾ। ਤੇ ਆਪਾਂ ਕੌਣ ਉਹਨਾਂ ਦੀ ਲਈ ਬਾਣੀ ਪੜ੍ਹ ਲਾਂਗੇ? ਆਪਾਂ ਤਾਂ ਉਹਨਾਂ ਦੇ ਪੈਰ ਵਰਗੇ ਵੀ ਨਹੀਂ ਕਿ ਆਪਾਂ ਉਹਨਾਂ ਦੀ ਰਿਹਾਈ ਲਈ ਅਰਦਾਸ ਕਰੀਏ। ਆਪਾਂ ਇੱਕ ਕਰ ਸਕਦੇ ਆਂ, ਪਰ ਸਾਡੀ ਅਰਦਾਸ ਉੱਥੋਂ ਤੱਕ ਨਹੀਂ ਪਹੁੰਚ ਸਕਦੀ ਜਿੱਥੋਂ ਤੱਕ ਉਹਨਾਂ ਦੀ ਕਰੀ ਪਹੁੰਚਦੀ ਹੈ ਬਈ। ਠੀਕ ਹੈ, ਜਿਹੜੇ ਇਹ ਚੁਪਹਿਰਾ ਸਾਹਿਬ ਕੱਟਦੇ ਆ, ਲੋਕ ਵਿਸ਼ਵਾਸ ਕਰਦੇ ਆ ਬਾਣੀ ਤੇ, ਵਿਸ਼ਵਾਸ ਕਰਦੇ ਆ ਤਾਂ ਉਹਨਾਂ ਦੇ ਕੰਮ ਹੁੰਦੇ ਆ। ਇੱਕ ਮਾਤਾ ਨੇ ਪਾਇਆ ਬਾਬਾ ਦੀਪ ਸਿੰਘ ਦੇ, ਉਹਨਾਂ ਨੇ ਚੁਪਹਿਰਾ ਸਾਹਿਬ ਕੱਟਿਆ ਉੱਥੇ। ਉਹ ਕਹਿੰਦੀ ਅਸੀਂ ਅਤੀ ਗਰੀਬ ਸੀ, ਸਾਡੇ ਕੋਲੇ ਸਾਈਕਲ ਸੀ, ਇੱਕ ਮੋਟਰਸਾਈਕਲ ਸੀ। ਸਾਡੀ ਬੇਟੀ ਪੜ੍ਹ ਗਈ, ਆਈਲੈਟਸ ਕਰ ਗਈ, ਪਰ ਰਿਸ਼ਤਾ ਨਹੀਂ ਆਉਂਦਾ ਸੀ। ਹੁਣ ਸਾਨੂੰ ਰਿਸ਼ਤਾ ਚਾਹੀਦਾ ਕਿ ਸਾਡੇ ਪੈਸੇ ਨਾ ਲੱਗਣ। ਤੇ ਅਸੀਂ ਕਹਿੰਦੀ ਚੁਪਹਿਰਾ ਕੱਟਣ ਲੱਗ ਗਏ। ਚੌਥਾ ਚੁਪਹਿਰਾ ਸਾਹਿਬ ਕੱਟਿਆ ਜਦੋਂ ਸਾਨੂੰ ਪਰਿਵਾਰ ਮਿਲ ਗਿਆ, ਸਿਟੀਜ਼ਨ ਪਰਿਵਾਰ, ਕੈਨੇਡਾ ਦਾ ਸਿਟੀਜ਼ਨ। ਤੇ ਦੋ ਰੁਪਈਏ ਨਹੀਂ ਲਏ ਉਹਨਾਂ ਨੇ, ਨਾ ਵਿਆਹ ਦਾ ਖਰਚਾ ਕਰਾਇਆ ਉਹਨਾਂ ਨੇ। ਵਿਆਹ ਕਰਾ ਕੇ ਉਹ ਕਹਿੰਦੇ ਸਾਡੀ ਬੇਟੀ ਦਾ ਵਿਆਹ ਹੋ ਚੁੱਕਿਆ ਹੈ, ਲੰਗਰ ਲਾਉਣਾ ਸ਼ੁਰੂ ਕਰਤਾ ਉਹਨਾਂ ਨੇ। ਠੀਕ ਹੈ, ਫਿਰ ਉਹਨੇ ਦੱਸਿਆ, ਕਹਿੰਦੇ ਵੀ ਸਾਡੇ ਕੋਲੇ ਮੋਟਰਸਾਈਕਲ ਸੀ, ਆ ਸਾਡੇ ਕੋਲੇ ਗੱਡੀ ਹੈ। ਕਿਉਂਕਿ ਜਿਹੜੀਆਂ ਇਹ ਵਸਤੂਆਂ ਜਾਂ ਸਾਧਨ ਹੈ, ਇਹ ਉਹਦੇ ਬਣਾਏ ਆ ਦਾਤੇ ਦੇ, ਉਹ ਇੱਕ ਸਕਿੰਟ 'ਚ ਦਿੰਦਾ ਤੁਹਾਨੂੰ। ਤੁਸੀਂ ਮੰਨ ਕੇ ਤਾਂ ਵੇਖੋ। ਜਿਹੜੇ ਬੰਦੇ ਚੁਪਹਿਰਾ ਸਾਹਿਬ ਜਾਂ ਭੈਣਾਂ ਚੁਪਹਿਰਾ ਸਾਹਿਬ ਕੱਟਦੀਆਂ, ਵਾਕਈ ਧੰਨ ਹੈ ਕਿ ਉਹ ਕੁਛ ਨਾ ਕੁਛ ਪਾਉਣਗੀਆਂ। ਬਾਣੀ ਨਾਲ ਤਾਂ ਜੁੜੇ ਐ, ਬਾਣੀ ਨਾਲ ਜੁੜੋ, ਵੱਧ ਤੋਂ ਵੱਧ ਬਾਣੀ ਪੜ੍ਹੋ, ਇਹ ਨਾਲ ਜਾਣੀ ਹੈ। ਤੁਹਾਨੂੰ ਦੱਸਤਾ ਵੀ ਕਿੰਨੇ ਭਿਆਨਕ ਰਸਤੇ ਪਾਰ ਕਰਕੇ ਜਾਣਾ ਹੈ ਤੇ ਲੇਖਾ ਜੋਖਾ ਵੀ ਹੋਣਾ ਹੈ, ਵਾਪਸ ਤੁਹਾਨੂੰ ਘਰੇ ਵੀ ਭੇਜਣਾ ਹੈ, ਫਿਰ ਤੁਹਾਨੂੰ ਧੂ ਕੇ ਵੀ ਲਿਜਾਣਾ ਹੈ, ਫਿਰ ਤੁਹਾਨੂੰ ਅਗਲਾ ਜਨਮ ਵੀ ਦੇਣਾ, ਮਨੁੱਖਾ ਜਨਮ ਫੇਰ ਹੋਣਾ ਹੈ। ਉਹ ਜਨਮ ਕਿਵੇਂ ਹੋਣਾ ਉਹ ਤੁਸੀਂ ਆਪ ਵੇਖਣਾ ਵੀ ਕਿਵੇਂ ਜਨਮ ਲੈਣਾ ਤੇ ਕਿਹੋ ਜਿਹੇ ਘਰੇ ਲੈਣਾ।
ਜੇ ਤੁਹਾਨੂੰ ਆਪਦੇ ਮਨਪਸੰਦ ਪਰਿਵਾਰ ਚ ਆਉਣਾ, ਤੁਸੀਂ ਆਪਦੇ ਮਨਪਸੰਦ ਜ਼ਮੀਨ ਚਾਹੀਦੀ ਹੈ, ਕੋਠੀਆਂ ਚਾਹੀਦੀਆਂ, ਕਾਰਾਂ ਚਾਹੀਦੀਆਂ, ਸਾਧਨ ਚਾਹੀਦੇ, ਸੁੱਖ ਸਾਧਨ ਪੂਰੇ, ਤਾਂ ਤੁਹਾਨੂੰ ਹੁਣ ਬਾਣੀ ਪੜ੍ਹਨੀ ਪੈਣੀ ਹੈ, ਪੂਰੀ ਬਾਣੀ। ਪਾਪ ਛੱਡਣਾ ਪੈਣਾ, ਲੋਕਾਂ ਨਾਲ ਧੋਖਾ ਕਰਨਾ ਛੱਡਣਾ ਪੈਣਾ। ਸਾਰਾ ਕੁਝ ਇੱਥੇ ਹੀ ਆ। ਹਾਂ, ਤੁਸੀਂ ਦੱਸ ਕੇ ਜੀ ਤੋਂ ਮਰਜ਼ੀ ਜਿਹੜਾ ਕੋਈ ਮਰਜ਼ੀ ਆ ਲੈ ਲਓ। ਆਪਾਂ ਉਹ ਜਿਹੜੇ ਪਾਦਮਪੁਰ ਵਾਲਾ, ਦੂਜਾ ਗੰਗਾ ਨਗਰ ਵਾਲਾ ਸੀ ਭਰਾ, ਆਪਾਂ ਸਿਰਫ ਉਹਨੂੰ ਪੱਚੀ ਸੌ ਰੁਪਈਆ ਪਾਉਣਾ ਸੀਗਾ ਤੇ ਆਪਾਂ ਤੋਂ ਇੱਕ ਜ਼ੀਰੋ ਵੱਧ ਲਾ ਕੇ ਪੱਚੀ ਹਜ਼ਾਰ ਪੈ ਗਿਆ। ਠੀਕ ਹੈ, ਉਹਨਾਂ ਨੇ ਫੋਨ ਚੱਕਣਾ ਬੰਦ ਕਰਤਾ ਆਪਣਾ, ਫੋਨ ਚੱਕਣਾ ਬੰਦ ਕਰਤਾ ਆਪਣਾ। ਤੇ ਦੂਜੇ ਦਿਨ ਘੋੜੀ ਨੇ ਲੱਤ ਮਾਰੀ, ਤਿੰਨਾਂ ਥਾਵਾਂ ਤੋਂ ਲੱਤ ਟੁੱਟ ਗਈ, ਜੈਪੁਰ ਲੈ ਗਏ। ਲੱਖ ਰੁਪਈਆ ਲੱਗ ਗਿਆ ਹੋਊਗਾ, ਡੇਢ ਲੱਖ। ਮੈਂ ਤਾਂ ਇਹ ਵੀ ਕਿਹਾ ਸੀ ਪੱਚੀ ਸੌ ਦੀ ਬਜਾਏ ਪੰਜ ਹਜ਼ਾਰ ਰੱਖ ਲਓ, ਨਾਲੇ ਦੇਣੇ ਕਿਸੇ ਨੂੰ ਸੀ ਪੱਚੀ ਸੌ ਆਪਾਂ, ਉਹਨਾਂ ਦੇ ਕੋਲੇ ਖਾਤਾ ਖੂਤਾ ਹੈ ਨਹੀਂ ਸੀ ਵਿਚਾਰਿਆਂ ਕੋਲੇ, ਇਹਦੇ ਚ ਪਵਾ ਲਏ। ਠੀਕ ਹੈ ਵੀ ਚੱਲ ਇਹਦੇ ਚ ਪਾ ਲੈਨੇ ਆ। ਉਹ ਇਧਰੋਂ ਜਦੋਂ ਵੜਦੇ ਆ ਗੰਗਾ ਨਗਰ, ਆਪਾਂ ਵੜਨ ਤੋਂ ਪਹਿਲਾਂ ਰਿੱਧੀ ਸਿੱਧੀ ਆਉਂਦਾ, ਰਿੱਧੀ ਸਿੱਧੀ ਦੇ ਨਾਲ ਹੀ ਛੇ ਗਲੀਆਂ ਆਉਂਦੀਆਂ, ਇੱਕ ਦੋ ਤਿੰਨ ਚਾਰ ਪੰਜ ਛੇ ਨੰਬਰ ਲੱਗੇ ਆ। ਪਹਿਲੀ ਗਲੀ 'ਚ ਹੈ ਨਿੰਮਾ, ਨਿਰਮਲ ਸਿੰਘ ਨਿੰਮਾ, ਬਹੁਤ ਮਸ਼ਹੂਰ ਆ ਕਹਿੰਦੇ, ਫੀਮ ਫੂਮ ਦਾ ਬਲੈਕ ਹੀ ਆ ਤਕੜਾ ਗੰਗਾ ਨਗਰ ਦਾ। ਮੈਂ ਕਿਹਾ ਕਾਹਦਾ ਤਕੜਾ ਉਹ? ਪੈਂਤੀ ਸੌ ਹੋਰ ਪਵਾ ਗਿਆ ਮੈਥੋਂ, ਮੈਨੂੰ ਤਾਂ ਪਤਾ ਨਹੀਂ ਸੀ। ਕਹਿੰਦਾ ਕਿ ਆਪਣਾ ਨਾ ਕ੍ਰੈਡਿਟ ਕਾਰਡ ਖਣੀ ਕੀ ਹੁੰਦਾ, ਕਹਿੰਦਾ ਉਹਦੇ ਨਾ ਉਹਦੇ 'ਚ ਹੈਗੇ ਆ ਪੈਸੇ ਮੇਰੇ, ਉਹਦੀ ਮੇਰੀ ਲਿਮਟ ਆ ਇੰਨੇ ਦੀ, ਉਹਦੀ ਮੇਰੀ ਪੈਂਤੀ ਸੌ ਦੀ ਹੈਗੀ, ਉਹ ਭਰਨ ਵਾਲੀ ਹੈ ਕਿਸ਼ਤ, ਉਹ ਭਰ ਕੇ ਫਿਰ ਤੈਨੂੰ ਨਾਲ ਦੀ ਨਾਲ ਦੇ ਦੂੰਗਾ। ਕਿ ਮੈਂ ਕਿਹਾ ਗੱਲ ਹੀ ਕੋਈ ਨਹੀਂ ਬਾਈ, ਲੈ ਫਿਰ ਤਾਂ ਦੇ ਯਾਰ। ਮੈਂ ਪੈਂਤੀ ਸੌ ਹੋਰ ਪਾਤਾ ਕਮਲੇ ਨੇ। ਉਹ ਮੈਨੂੰ ਕਹਿੰਦੇ ਇਹ ਤਾਂ ਲੋੜ ਹੀ ਨਹੀਂ ਸੀ, ਕ੍ਰੈਡਿਟ ਕਾਰਡ ਦੀ ਜਿੰਨੀ ਲਿਮਟ ਓਨੇ ਪੈਸੇ ਤਾਂ ਆਪਾਂ ਚੱਕ ਸਕਦੇ ਆਂ, ਤੂੰ ਕਿਹੜੇ ਹਿਸਾਬ ਨਾਲ ਪਾਤਾ ਪੈਂਤੀ ਸੌ? ਮੈਂ ਕਿਹਾ ਮੈਨੂੰ ਤਾਂ ਅੰਨਾ ਹੋਇਆ ਬਾਈ, ਮੈਂ ਕਿਹਾ ਪੈਸੇ ਮੁੜਦੇ ਆ, ਮੈਨੂੰ ਲੋੜ ਵੀ ਬਹੁਤ ਸੀ ਤੇ ਕਈਆਂ ਦਾ ਡੰਗ ਸਰਨਾ ਸੀ ਤੇ ਮੇਰੀ ਆਪ ਦੀ ਵੀ ਲੋੜ ਪੂਰੀ ਹੋਣੀ ਸੀ। ਪਰ ਕੀ ਬੁੱਝ ਗਏ ਲੋਕਾਂ ਦਾ। ਮੈਂ ਕਿਹਾ ਯਾਰ ਤੂੰ ਹੋਰ ਅੱਧਾ ਕਿਲੋ ਫੀਮ ਵੇਚ ਲਈ ਹੈ ਨਾ, ਕਹਿੰਦੇ ਤਾਂ ਵੀ ਸਾਡੇ ਕਿਉਂ ਨੱਪਦਾ? ਉਹਦੇ ਕਹਿਣਾ ਵੀ ਕਰਨੀਆਂ ਭਰਨੀਆਂ ਇੱਥੇ ਹੀ ਆ। ਮੈਂ ਬਹੁਤ ਕਿਹਾ ਪੰਜ ਰੱਖ ਲਾ, ਪਝੱਤਰ ਸੌ ਰੱਖ ਲਾ ਤੂੰ, ਪਰ ਨਹੀਂ ਮੰਨਿਆ। ਮੇਰੇ ਕੋਲ ਨੰਬਰ ਵੀ ਹੈਗਾ, ਮੈਂ ਨੰਬਰ ਵੀ ਪਾ ਦੂੰਗਾ। ਕੀ ਕਰਾਂਗੇ ਯਾਰ ਲੋਕਾਂ ਦਾ ਯਾਰ।
ਉਹ ਪਾਪ ਹੈ, ਉਹ ਠੱਗੀ ਹੈ। ਹਾਂ, ਤੁਸੀਂ ਦੱਸ ਕੇ ਲਓ ਬਈ ਮੈਨੂੰ ਆਪ ਨੂੰ ਪੈਸੇ ਚਾਹੀਦੇ ਆ, ਕਿਸੇ ਦੀ ਸੇਵਾ ਵਾਸਤੇ ਨਹੀਂ ਚਾਹੀਦੇ, ਸੇਵਾ ਵਾਸਤੇ ਨਾ ਲਓ। ਜੇ ਲਏ ਆ ਤਾਂ ਸੇਵਾ ਤੇ ਲਾ ਦਿਓ, ਜੇ ਆਪਦੇ ਵਾਸਤੇ ਚਾਹੀਦੇ ਤਾਂ ਆਪਦੇ ਵਾਸਤੇ ਹੀ ਲਓ, ਨਹੀਂ ਤਾਂ ਭਰਨੀਆਂ ਬਈ। ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ। ਜਿਹੜੇ ਹੰਕਾਰ ਕਰਦੇ ਐ, ਪਾਪ ਕਰਦੇ ਐ, ਉਹਨਾਂ ਨੂੰ ਪਤਾ ਲੱਗੇ ਕਿ ਰਸਤਾ ਤੈਅ ਕਰਨਾ ਕਿੰਨਾ ਲੰਬਾ ਹੈ ਇਹ ਐਂਡ ਵਾਲਾ। ਉਦੋਂ ਤੁਹਾਡੇ ਨਾਲ ਕਿਸੇ ਨੇ ਨਹੀਂ ਜਾਣਾ, ਜਿਨ੍ਹਾਂ ਦੀ ਖਾਤਰ ਠੱਗੀਆਂ ਕਰਦੇ ਆ, ਬੱਚਿਆਂ ਨੇ ਨਹੀਂ ਜਾਣਾ ਨਾਲ ਕੋਈ ਨਹੀਂ। ਉਹ ਰਸਤੇ ਤੇ ਤੁਸੀਂ ਇਕੱਲਿਆਂ ਨੇ ਜਾਣਾ ਤੇ ਧਰਮਰਾਜ ਦਾ ਦੂਤ ਹੋਊ ਤੁਹਾਡੇ ਨਾਲ। ਜੇ ਹੌਲੀ ਜਾਓਗੇ ਤਾਂ ਮਗਰੋਂ ਡੰਡਾ ਹੀ ਫਿਰਦਾ ਜਾਣਾ ਸਿਰੇ ਤੱਕ। ਉੱਥੇ ਜਾ ਕੇ ਬਾਅਦ ਚ ਪਤਾ ਲੱਗਣਾ ਵੀ ਢੂਈ ਲਾਲ ਹੈ। ਤੇ ਰੂਹ ਦੇ ਪੈਂਦੀਆਂ ਬਾਹਲਾ ਦੁੱਖ ਲੱਗਦਾ ਬਾਈ, ਕਿਉਂਕਿ ਧਰਮਰਾਜ ਦੀ ਲੱਠ ਤਾਂ ਵੱਜਦੀ ਵੱਜਦੀ ਆ ਰੂਹ ਦੇ, ਹੋਰ ਚਾਹੇ ਵੱਜੇ ਨਾ ਵੱਜੇ। ਚਲੋ ਜ਼ਰੂਰ ਬਾਣੀ ਨਾਲ ਜੁੜੋ ਜੀ ਤੇ ਚੰਗਾ ਹੀ ਸੋਚੋ ਤੇ ਚੰਗਾ ਹੀ ਬੋਲੋ ਤੇ ਕਿਸੇ ਗਰੀਬ ਦੇ ਕੰਮ ਆਓ ਤੇ ਪ੍ਰਮਾਤਮਾ ਤੁਹਾਡੇ ਕੰਮ ਆਊਗਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।